ਅੱਜ ਸਭ ਤੋਂ ਪਹਿਲਾਂ ਮੈਂ ਪੱਤਰਕਾਰ ਸਾਹਿਬਾਨ ਦਾ, ਜਿਹੜੀ ਅੱਜ ਸਾਡੇ ਨਗਰ ਕੌਂਸਲ ਨੰਗਲ ਦੀ ਮੀਟਿੰਗ 'ਚ ਹਰ ਵਾਰ ਦੀ ਤਰ੍ਹਾਂ ਸਤਿਕਾਰਯੋਗ ਪੱਤਰਕਾਰ ਸਾਹਿਬਾਨ ਜਿਹੜਾ ਸਾਡੀ ਕਵਰੇਜ ਕਰਨ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਨਗਰ ਕੌਂਸਲ ਨੰਗਲ ਦੀ ਵਿਸ਼ੇਸ਼ ਮੀਟਿੰਗ ਸੀ, ਜੋ ਮਹੀਨਾਵਾਰ ਮੀਟਿੰਗ ਸੀ, ਪਰ ਉਹਦੇ ਵਿੱਚ ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਸਾਡਾ ਰੋਸ ਸੀ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਮੰਗ ਕਰਦੇ ਆ ਰਹੇ ਕਿ ਜਿੰਨੇ ਟੈਂਡਰ ਪਿਛਲੇ ਸਾਲ ਦੇ 2024 ਦੇ ਪਾਸ ਕੀਤੇ ਜਾ ਚੁੱਕੇ ਵਿਕਾਸ ਦੇ ਕੰਮ, ਉਹਨਾਂ 'ਚ ਮੰਤਰੀ ਸਾਹਿਬ ਨੇ ਖੁਦ ਤੇ ਉਹਨਾਂ ਦੇ ਜਿਹੜੇ ਸਾਥੀ ਆ, ਉਹਨਾਂ ਨੇ ਕਿਹਾ ਕਿ ਅਸੀਂ ਇਹ ਕੰਮ ਜਿਹੜੇ ਪਾਸ ਕੀਤੇ ਗਏ ਨਗਰ ਕੌਂਸਲ ਨੰਗਲ ਵੱਲੋਂ, ਉਹਨਾਂ ਨੂੰ ਅਸੀਂ ਟੋਟਲ ਉਹਨਾਂ ਨੇ ਰੋਕ ਲਾਈ ਹੋਈ ਕਿ ਸਾਡੇ ਜਿਹੜੇ ਡਾਇਰੈਕਟਰ ਆਫਿਸ ਦੇ ਵਿੱਚ ਕੰਮ ਪਾਸ ਹੋ ਕੇ ਜਾਂਦੇ ਆ, ਵਿਕਾਸ ਕਾਰਿਆ ਜਿਹੜਾ ਰੋਕੇ ਹੋਏ, ਅਸੀਂ ਉਹਨਾਂ ਦੇ ਵਿਰੋਧ 'ਚ ਅੱਜ ਅਸੀਂ ਵੀ ਜਦ ਤੱਕ ਟੈਂਡਰ ਨਹੀਂ ਪਾਸ ਕਰਦੇ, ਅੱਜ ਅਸੀਂ ਕਾਲੀਆਂ ਪੱਟੀਆਂ ਲਾ ਕੇ ਬੰਨ੍ਹ ਕੇ ਆਪਾਂ ਅੱਜ ਦੀ ਜਿਹੜੀ ਮੀਟਿੰਗ ਹੈ ਉਹ ਅਟੈਂਡ ਕੀਤੀ। ਤੇ ਇਹਦੇ ਵਿੱਚ ਕਈ ਖਾਸ ਮਤੇ ਸੀ, ਜਿਨ੍ਹਾਂ ਦੇ ਵਿੱਚੋਂ 3 ਕਰੋੜ 43 ਲੱਖ 35-36 ਹਜ਼ਾਰ ਰੁਪਏ ਦਾ ਸੀ ਵੀ ਜਿਹੜਾ ਸਾਨੂੰ ਪੰਜਾਬ ਸਰਕਾਰ ਤੋਂ ਆਇਆ ਸੀ ਕਿ ਜਿਹੜੀ ਡੋਰ ਟੂ ਡੋਰ ਸੈਗਰੀਗੇਸ਼ਨ, ਯਾਨੀ ਕਿ ਕੂੜਾ ਕਰਕਟ ਨੂੰ ਅਲੱਗ-ਅਲੱਗ ਕਰਕੇ ਤੇ ਉਹਨਾਂ ਤੇ ਲੋਕਾਂ ਤੋਂ ਯੂਜ਼ਰ ਚਾਰਜੇਸ ਲਏ ਜਾਣ ਸ਼ਹਿਰ ਵਾਸੀਆਂ ਤੋਂ। ਅਸੀਂ ਅੱਜ ਦੇ ਮਤੇ ਨੂੰ ਪੈਂਡਿੰਗ ਪਾ ਦਿੱਤਾ, ਕਿਉਂਕਿ ਅਸੀਂ ਇਹਨਾਂ ਨੂੰ ਕਿਹਾ ਕਿ ਆਲਰੇਡੀ ਜਿਹੜਾ ਸਾਡੇ ਸ਼ਹਿਰ ਦੇ ਵਿੱਚ ਲੋਕ ਆਪਾਂ ਜਿਹੜੀ ਨਗਰ ਕੌਂਸਲ ਨੰਗਲ ਹੈ ਆਲਰੇਡੀ ਸਮਰੱਥ ਹੈ ਵੀ ਉਹ ਇਹ ਚਾਰਜੇਸ ਦੇ ਸਕਦੀ, ਤੇ ਅਸੀਂ ਇਹਨੂੰ ਮਤੇ ਨੂੰ ਪੈਂਡਿੰਗ ਕਰ ਦਿੱਤਾ ਵੀ ਜਦ ਤੱਕ ਕੋਈ ਪੰਜਾਬ ਦੀਆਂ ਹੋਰ ਕੌਂਸਲਾਂ ਇਹਦੇ ਚਾਰਜ ਨਹੀਂ ਲਾਂਦੀਆਂ, ਉਦੋਂ ਤੱਕ ਅਸੀਂ ਬਿਲਕੁਲ ਵੀ ਇਹ ਫੈਸਲਾ ਨਹੀਂ ਲਵਾਂਗਾ। ਇਹ ਸ਼ਹਿਰ ਵਾਸੀਆਂ ਦੇ ਹਿੱਤ ਦਾ ਫੈਸਲਾ ਹੈ ਕਿ ਪੰਜਾਬ ਸਰਕਾਰ ਵੱਲੋਂ ਸਾਨੂੰ ਲਿਖ ਕੇ ਆਇਆ ਕਿ ਯੂਜ਼ਰ ਚਾਰਜ ਲਾਏ ਜਾਣ, ਜਿਹਦੇ 'ਚ ਘੱਟੋ ਘੱਟ 3 ਕਰੋੜ, 3.5 ਕਰੋੜ ਦੇ ਕਲੈਕਸ਼ਨ ਤੇ ਲੱਗੇਗਾ, ਖਰਚਾ ਆਏਗਾ ਜੋ ਲੋਕਾਂ ਤੋਂ ਲਿਆ ਜਾਏਗਾ। ਪਰ ਅਸੀਂ ਉਹਨੂੰ ਅੱਜ ਮਤੇ ਨੂੰ ਪੈਂਡਿੰਗ ਪਾ ਦਿੱਤਾ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ। ਇੱਕ ਸ਼ਮਸ਼ਾਨ ਘਾਟ ਤੇ ਆਲਰੇਡੀ ਕੰਮ ਚੱਲ ਰਿਹਾ ਸੀ, ਉਸ ਕੰਮ ਦੇ ਵਿੱਚ ਹਾਈ ਕੋਰਟ ਦਾ ਹਵਾਲਾ ਦਿੰਦੇ ਹੋਏ ਕੋਈ ਨਾਗਰਿਕਾਂ ਨੇ, ਨੰਗਲ ਦਿਆਂ ਨੇ ਰੋਕ ਲਵਾਈ ਹੋਈ ਸੀ ਕੰਮ ਦੀ। ਉਸ ਮਤੇ ਨੂੰ ਵੀ ਕਿਹਾ ਸੀ ਕਿ ਪਾਸ ਕੀਤਾ ਜਾਵੇ, ਪਰ ਅਸੀਂ ਉਹਨੂੰ ਪੈਂਡਿੰਗ ਰੱਖ ਲਿਆ। ਇੱਕ ਸਾਡੇ ਉੱਥੇ ਦੇ ਵਿਦਿਆ ਸਾਗਰ ਜੀ ਆ, ਉਹਨਾਂ ਨੇ ਕਿਹਾ ਕਿ ਮੈਂ ਪਹਿਲਾਂ ਜਿਹੜੀ ਸ਼ਮਸ਼ਾਨ ਘਾਟ ਦੀ ਕਮੇਟੀ ਆ ਉਹਨਾਂ ਤੋਂ ਇਹਦੇ ਤੱਥ ਜਾਣ ਲਵਾਂ। ਇਹ ਕੰਮ ਸੀ, ਉੱਥੇ ਆਲਰੇਡੀ ਕੰਮ ਕੰਸਟਰਕਸ਼ਨ ਦਾ ਚੱਲ ਰਿਹਾ ਸੀ ਰਿਟੇਨਿੰਗ ਵਾਲ ਦਾ। ਆਨਰੇਬਲ ਹਾਈ ਕੋਰਟ ਦੇ ਵਿੱਚ ਕਿਸੇ ਨੇ ਲੋਕਲ ਜਿਹੜਾ ਸਿਟੀਜ਼ਨ ਹੈ ਜਾਂ ਨਾਗਰਿਕ ਹੈ, ਉਹਨੇ ਕੇਸ ਪਾਇਆ ਹੋਇਆ, ਉਹਦੇ ਕਾਰਨ ਉਹਨਾਂ ਨੇ ਕਿਹਾ ਵੀ ਇਹ ਰੋਕ ਲਾਈ ਜਾਵੇ ਕੰਮ ਤੇ। ਇਹ ਕੰਮ ਨੂੰ ਸ਼ਿਫਟ ਕਰਨ ਲਈ ਕੌਂਸਲ 'ਚ ਮਤਾ ਲਿਆਂਦਾ ਗਿਆ ਸੀ ਵੀ ਠੇਕੇਦਾਰ ਦਾ ਵੀ ਨੁਕਸਾਨ ਨਾ ਹੋਵੇ ਤੇ ਜਿਹੜਾ ਕੰਮ ਪਾਸ ਕੀਤਾ ਗਿਆ ਉਹਦਾ ਵੀ ਲਾਹਾ ਲੈ ਲਿਆ ਜਾਵੇ। ਪਰ ਵਿਦਿਆ ਸਾਗਰ ਜੀ ਨੇ ਅੱਜ ਕਿਹਾ ਕਿ ਮੈਨੂੰ ਪਹਿਲਾਂ ਸ਼ਮਸ਼ਾਨ ਘਾਟ ਦੀ ਕਮੇਟੀ ਨਾਲ ਪਤਾ ਕਰ ਲਵੇ, ਫਿਰ ਇਹ ਸ਼ਿਫਟ ਕੀਤਾ ਜਾਵੇ। ਇੱਕ ਸਾਡੇ ਕੋਲ ਅੱਜ ਉਹ ਡਾਇਰੈਕਟਰ ਆਫਿਸ ਨੇ ਜਿਹੜਾ ਮੁੱਖ ਇਹ ਇੱਕ ਇਨੋਵਾ ਦੀ ਮੰਗ ਕੀਤੀ ਸੀ ਵੀ ਜਿਹੜੀਆਂ ਸਾਡੇ ਕੋਲ ਆਲਰੇਡੀ ਇਨੋਵਾ ਹੈਗੀਆਂ ਜੀ, ਉਹਦੇ ਵਿੱਚ ਅਸੀਂ ਅੱਜ ਇਹਨਾਂ ਨੂੰ ਮਨਾ ਕਰ ਦਿੱਤਾ ਪੰਜਾਬ ਸਥਾਨ ਸਰਕਾਰਾਂ ਨੂੰ, ਕਿਉਂਕਿ ਇਨੋਵਾ ਆਪਾਂ ਨਹੀਂ ਵਰਤਦੇ, ਐਮਸੀ ਸਾਹਿਬਾਨ ਨਹੀਂ ਵਰਤਦੇ, ਵਰਤਦੇ ਤਾਂ ਅਫਸਰ ਸਾਹਿਬਾਨ ਹੀ ਆ। ਪਰ ਉਹਦੇ ਵਿੱਚ ਆ ਵੀ ਜਿਵੇਂ ਮਾਤਾ ਨੈਣਾ ਦੇਵੀ ਜੀ ਜਾਂ ਅਨੰਦਪੁਰ ਸਾਹਿਬ ਜਾਂ ਭਾਖੜਾ ਡੈਮ ਹੈ, ਉਹਦੇ 'ਚ ਸਾਡੇ ਵੀਆਈਪੀਆਂ ਦੀ ਡਿਊਟੀ ਜਾਂ ਬਹੁਤ ਜ਼ਿਆਦਾ ਵੀਆਈਪੀ ਕਦੇ ਕੋਈ ਵਿਜ਼ਿਟ ਕਰ ਰਿਹਾ, ਵੀ ਜਿੱਥੇ ਅਫਸਰ ਅਧਿਕਾਰੀਆਂ ਨੂੰ ਜਾਂ ਕੌਂਸਲ ਨੂੰ ਲੋੜ ਹੈ ਇਹਦੀ ਵੀ ਇਹ ਨਾ ਭੇਜੀ ਜਾਵੇ, ਉਹਦੇ ਕੋਲ ਸਾਡੀ ਇਨੋਵਾ ਦੀ ਮੰਗ ਕੀਤੀ ਸੀ। ਅਸੀਂ ਉਹ ਮਤੇ ਨੂੰ ਰੱਦ ਕਰ ਦਿੱਤਾ ਵੀ ਅਸੀਂ ਨਹੀਂ ਭੇਜਣੀ ਉੱਥੇ। ਤੇ ਇੱਕ ਮਤਾ ਸੀਗਾ ਅੱਜ ਵੀ ਸ਼ਿਵਾਲਿਕ ਜਿਹੜਾ ਆਪਣਾ ਇਹਨਾਂ ਦਾ ਫੋਕਲ ਪੁਆਇੰਟ ਹੈ, ਉਹਦੇ 'ਚ ਕੋਈ ਬਿੱਲ ਸਾਡੇ ਕੋਈ ਉਹਦੇ ਚਾਰਜੇਸ ਰੁਕੇ ਹੋਏ ਸੀ 2021 ਤੋਂ, ਜਦ ਦਾ ਅਸੀਂ ਟੇਕ ਓਵਰ ਕੀਤਾ ਟਿਊਬਵੈੱਲਾਂ ਦੇ ਜਾਂ ਬਿੱਲ ਹੋਰ ਸੀ। ਉਹਦੇ 'ਚ ਅਸੀਂ ਅੱਜ ਉਹ ਕੌਂਸਲ ਨੂੰ ਕਹਿ ਦਿੱਤਾ ਵੀ ਇਹ ਪਾਸ ਕਰ ਦਿੱਤਾ ਕਿ ਬਿੱਲ ਜਿਹੜੇ ਪੁਰਾਣੇ ਉਹ ਭਰ ਦਿੱਤੇ ਜਾਣ, ਕਿਉਂਕਿ ਉਹਨੂੰ ਟੇਕ ਓਵਰ ਕੀਤਾ ਸੀ। ਅੱਜ।